ਹੈਲੋ ਫਰੈਂਡਸ, ਕੀ ਹਾਲ ਚਾਲ ਆ ਬਾਈ ਜੀ ਸਾਰਿਆਂ ਦਾ? ਤੇ ਫਿਰ ਤੁਹਾਡਾ ਅੱਜ ਨਵੇਂ ਬਲੌਗ 'ਚ ਇੱਕ ਵਾਰੀ ਫਿਰ ਤੋਂ ਸਵਾਗਤ ਹੈ। ਤੇ ਬਾਈ ਜੀ, ਅੱਜ ਆਪਣਾ ਹੈਗਾ ਟੋਫਲ ਦਾ ਪੇਪਰ ਐਗਜ਼ਾਮ, ਫਾਈਨਲੀ ਉਹ ਦਿਨ ਆ ਗਿਆ। ਕਲਾਸਾਂ ਕਲੂਸਾਂ ਲਾ ਕੇ ਤੇ ਟੋਫਲ ਦੀਆਂ ਆਪਾਂ ਅੱਜ ਫਾਈਨਲ ਪੇਪਰ ਦੇਣ ਆਏ ਆ ਬਈ ਹਿਸਾਰ, ਬਠਿੰਡਾ ਟੂ ਹਿਸਾਰ। ਤੇ ਹੋ ਗਏ ਘੱਟੋ ਘੱਟ ਸਾਨੂੰ ਪੰਜ ਘੰਟੇ ਤੋਂ ਹੋਏ ਗਏ ਤੁਰਿਆਂ ਨੂੰ, ਤੇ ਹੁਣ ਅਸੀਂ ਪਹੁੰਚੇ ਹਾਂ ਇੱਥੇ। ਅਸੀਂ ਅੱਜ ਕੱਲ੍ਹ ਨੂੰ ਮਾਰਨਿੰਗ ਬਈ ਛੱਬੀ ਤਰੀਕ ਨੂੰ ਐਗਜ਼ਾਮ ਹੈ ਤੇ ਪੰਜ ਵਜੇ ਦਾ, ਇਸ ਲਈ ਅਸੀਂ ਅੱਜ ਪੱਚੀ ਤਰੀਕ ਨੂੰ ਆਏ ਹਾਂ। ਠੀਕ ਹੈ, ਪੱਚੀ ਤਰੀਕ ਨੂੰ ਆ ਕੇ ਇੱਥੇ ਰੁਕੇ ਆ, ਇੱਥੇ ਹੋਟਲ ਲੈਂਦੇ ਆ, ਕਮਰਾ ਲੈਂਦੇ ਆ, ਉੱਥੇ ਬੈਠਾਂਗੇ, ਤੁਹਾਨੂੰ ਦਿਖਾਵਾਂਗੇ ਹਿਸਾਰ ਹਿਸਾਰ ਦਾ ਮਾਹੌਲ ਕਿੱਦਾਂ ਦਾ ਵਾ, ਕੀ ਮਾਹੌਲ ਚਾਲ ਆ। ਹਿਸਾਰ ਦੇਖੋ ਜੀ, ਹਿਸਾਰ ਕਿੱਦਾਂ ਦਾ, ਬਹੁਤ ਸੋਹਣਾ ਹੈਗਾ, ਗਰੀਨਰੀ ਆ ਪੂਰੀ ਫੁੱਲ ਐਨ ਵਧੀਆ ਘੈਂਟ ਸ਼ਹਿਰ ਆ ਹਿਸਾਰ ਬਈ ਪੂਰਾ। ਜਦੋਂ ਵੀ ਆਉਣਾ ਤੇ ਵਧੀਆ ਇੱਥੇ ਤੁਸੀਂ ਇੰਜੋਏ ਕਰ ਸਕਦੇ ਹੋ। ਠੀਕ ਹੈ, ਹੋਟਲ ਬਣੇ ਆ ਨਾਲ, ਬਹੁਤ ਕੁਛ ਹੀ ਆ ਵਧੀਆ ਵਧੀਆ, ਇੱਥੇ ਮਾਰਕੀਟ ਬਣੀਆਂ ਹੋਈਆਂ ਨੇ। ਤੇ ਤੁਸੀਂ ਆਪਣਾ ਇੱਥੇ ਜਦੋਂ ਵੀ ਮੇਰੇ ਅਗਰ ਆਪਣੇ ਤੁਸੀਂ ਵਲੌਗ ਫੋਲੋ ਕਰਦੇ ਆ ਤਾਂ ਟੋਫਲ ਦਾ ਕਿਸੇ ਨੇ ਐਗਜ਼ਾਮ ਦੇਣਾ ਹੋਵੇ ਤਾਂ ਆਪਣੇ ਨਾਲ ਕੰਟੈਕਟ ਕਰ ਸਕਦਾ ਹੈ। ਠੀਕ ਹੈ, ਆਪਾਂ ਉਹਨਾਂ ਦੇ ਨੰਬਰ ਵੀ ਘੱਟੋ ਘੱਟ ਪੈਂਹਠ ਨੰਬਰ ਅਸੀਂ ਖੁਦ ਦਵਾ ਦਾਂਗੇ, ਬਾਕੀ ਦਸ ਕੁ ਪਰਸੈਂਟ ਉਹ ਲੈ ਸਕਦੇ ਆ। ਜਿਹਨੇ ਬਾਹਰ ਜਾਣਾ, ਟੋਫਲ ਦਾ ਐਗਜ਼ਾਮ ਕਲੀਅਰ ਕਰਨਾ ਹੈ, ਉਹ ਆਪਣੇ ਨਾਲ ਕੰਟੈਕਟ ਕਰ ਲੈਣ ਵੀ ਇੱਥੇ। ਤੇ ਵਧੀਆ ਵਸੋਂ ਆ, ਪੂਰਾ ਘੈਂਟ ਬੰਦੇ ਆ, ਮਿਲਣਸਾਰ ਆ ਸਾਰੇ ਯਾਰ। ਜਦੋਂ ਵੀ ਤੁਸੀਂ ਇੱਥੇ ਆਓ ਤਾਂ ਤੁਸੀਂ ਘੁੰਮ ਸਕਦੇ ਹੋ ਹਨਾ। ਬੱਸ ਸਟੈਂਡ ਦੀ ਬੈਕ ਸਾਈਡ ਉੱਤਰ, ਬੱਸ ਸਟੈਂਡ ਉੱਤਰ ਕੇ ਅਸੀਂ ਉਹਦੀ ਬੈਕ ਸਾਈਡ ਤੇ ਜਾ ਕੇ ਕਮਰਾ ਲੈਣ ਲੱਗੇ ਆ। ਤੇ ਮਾਰਨਿੰਗ ਨੂੰ ਆਪਣਾ ਟੋਫਲ ਦਾ ਐਗਜ਼ਾਮ ਆ, ਰੱਬ ਮਿਹਰ ਕਰੇ ਕਲੀਅਰ ਹੋ ਜੇ ਯਾਰ। ਬਹੁਤ ਤਿਆਰੀ ਤਾਂ ਕੀਤੀ ਹੈ, ਮਿਹਰ ਨਾਲ ਪਲੀਜ਼ ਰੱਬਾ ਕਿਰਪਾ ਕਰੀ, ਐਗਜ਼ਾਮ ਕਢਵਾ ਦੀ। ਜੇ ਕਿਸੇ ਨੇ ਬਾਈ ਟੋਫਲ ਦਾ ਐਗਜ਼ਾਮ ਦੇਣਾ, ਬਾਹਰ ਜਾਣਾ, ਥੋੜ੍ਹੀ ਬਹੁਤੀ ਇੰਗਲਿਸ਼ ਆਉਂਦੀ ਹੋਈ ਹੋਊਗੀ, ਠੀਕ ਹੈ, ਬਾਕੀ ਉਹ ਉਹਨੂੰ ਸਿਖਾ ਵੀ ਦੇਵਾਂਗੇ, ਪੇਪਰ ਕਢਵਾ ਦਾਂਗੇ ਉਹਦਾ, ਪੂਰਾ ਕਲੀਅਰ ਕਰਵਾ ਦਾਂਗੇ। ਜੇ ਕੋਈ ਬਾਹਰ ਜਾਣ ਦਾ ਸ਼ੌਕੀਨ ਆ, ਚਾਹਵਾਨ ਆ, ਤਾਂ ਆਪਣੇ ਨਾਲ ਪੂਰਾ ਕੰਟੈਕਟ ਕਰ ਸਕਦਾ ਤੇ ਆਪਾਂ ਬਾਈ ਉਹਨਾਂ ਦੀ ਫੁੱਲ ਸਪੋਰਟ ਕਰਾਂਗੇ। ਕੋਈ ਠੱਗੀ ਠੋਰੀ ਵਾਲਾ ਕੰਮ ਨਹੀਂ ਆ, ਬਿਲਕੁਲ ਓਕੇ ਰਿਪੋਰਟ ਆ। ਮੈਂ ਖੁਦ ਐਗਜ਼ਾਮ ਦੇਣ ਲੱਗਿਆ, ਮੇਰੇ ਨੰਬਰ ਵਧੀਆ ਆਏ ਤਾਂ ਮੈਂ ਸਾਰਾ ਕੁਝ ਸਮਝਾ ਦਾਂਗੇ ਤੁਹਾਨੂੰ ਵੀ ਕਿੱਥੇ ਕੀ ਹੈ, ਕਿੱਥੇ ਕੀ ਕਰਨਾ। ਤੇ ਆਪਣੇ ਨੰਬਰ ਵਧੀਆ ਆ ਜਾਣ, ਬਸ ਐਗਜ਼ਾਮ ਸਹੀ ਹੋ ਜਾਏ। ਦੇਖੋ, ਤੁਹਾਨੂੰ ਵੀ ਦਿਖਾਵਾਂਗੇ ਨਾਲ ਨਾਲ ਬਈ, ਤੇ ਅਸੀਂ ਖੁਦ ਵੀ ਇੰਜੋਏ ਕਰਾਂਗੇ। ਪਰ ਗਰਮੀ ਬਹੁਤ ਹੈਗਾ ਗਾ, ਅਠੱਤੀ ਕੁ ਡਿਗਰੀ ਟੈਂਪਰੇਚਰ ਆ, ਬਹੁਤ ਜ਼ਿਆਦਾ ਗਰਮੀ ਹੈ। ਪਹੁੰਚ ਗਏ ਆਪਾਂ ਰੂਮ ਦੇ ਵਿੱਚ, ਹੋਟਲ ਲੈ ਲਿਆ ਗਾ ਬੱਸ ਸਟੈਂਡ ਦੀ ਬੈਕ ਸਾਈਡ ਤੇ। ਤੇ ਖਾਣਾ ਖੁਣਾ ਖਾ ਆਏ ਆ, ਬੈਠੇ ਹਾਂ ਹੁਣ ਵੀਰ ਦੀ ਵੇਟ ਕਰ ਰਹੇ ਹਾਂ। ਵੀਰ ਨੇ ਟਾਈਮ ਦਿੱਤਾ ਸੀਗਾ ਤੇ ਰੂਮ ਲੈ ਕੇ ਦਿੱਤਾ ਸਾਨੂੰ ਉੱਥੇ ਆਪਣੇ ਖੁਦ ਉਹਨਾਂ ਨੇ ਆਪ ਹੀ ਕੀਤਾ ਸਾਰਾ ਕੁਛ ਯਾਰ। ਟੋਟਲ ਆਪਾਂ ਬਸ ਇਕੱਲੇ ਪੈਸੇ ਦੇਣੇ ਆ। ਵੀ ਪੇਪਰ ਮੇਰਾ ਕਦੋਂ ਹੋ ਗਿਆ, ਕਿਵੇਂ ਹੋਇਆ, ਤੇ ਸਾਰਾ ਕੁਝ ਤੁਹਾਨੂੰ ਵਿੱਚ ਦੱਸ ਦਾਂਗੇ। ਠੀਕ ਹੈ, ਜਿਹੜਾ ਵੀ ਟੋ ਬਾਹਰ ਜਾਣ ਦਾ ਬਾਈ ਸ਼ੌਕੀਨ ਆ, ਕਿਸੇ ਨੇ ਵੀ ਜਾਣਾ ਸਟੂਡੈਂਟ ਬੇਸ 'ਤੇ ਖਾਸ ਕਰਕੇ ਜਿਹਨੇ ਜਾਣਾ, ਵਰਕ ਪਰਮਿਟ ਤਾਂ ਆਮ ਹੀ ਲੱਗ ਜਾਂਦਾ ਗਾ, ਪਰ ਵਰਕ ਪਰਮਿਟ 'ਚ ਫਾਇਦਾ ਨਹੀਂ ਨਾ ਹੁੰਦਾ, ਬਾਹਰ ਖੁੱਲ੍ਹ ਕੇ ਕੰਮ ਨਹੀਂ ਕਰ ਸਕਦੇ। ਇਸ ਕਰਕੇ ਆਪਾਂ ਸਟੂਡੈਂਟ ਵੀਜ਼ਾ ਲਵਾਵਾਂਗੇ, ਸਟੂਡੈਂਟ ਵੀਜ਼ੇ 'ਤੇ ਹੀ ਜਾਣ ਦਾ ਫਾਇਦਾ। ਅਤੇ ਇਸ ਲਈ ਐਗਜ਼ਾਮ ਦਿੱਤਾ ਗਾ, ਹੈ ਨਾ, ਦੇਣਾ ਗਾ ਹੁਣ। ਅਤੇ ਜੇ ਉਹਦੇ 'ਚੋਂ ਵਧੀਆ ਨੰਬਰ ਆ ਗਏ ਤਾਂ ਬਾਈ ਤੁਹਾਨੂੰ ਦੱਸਦੇ ਹਾਂ, ਅਤੇ ਤੁਸੀਂ ਵੀ ਫੋਲੋ ਕਰਦੇ ਰਹੋ, ਠੀਕ ਹੈ। ਤੁਹਾਨੂੰ ਵੀ ਪੂਰੀ ਫੁੱਲ ਸਪੋਰਟ ਕਰਾਵਾਂਗੇ ਆਪਾਂ। ਜੇ ਤੁਸੀਂ ਬਾਹਰ ਜਾਣ ਦੇ ਸ਼ੌਕੀਨ ਆ ਨਾ, ਆਈਲੈਟਸ ਕਰਕੇ ਜਾਂ ਕੋਈ ਵੀ ਟੋਫਲ ਵਗੈਰਾ ਕਰਕੇ ਤੁਸੀਂ ਵੀ ਬਾਹਰ ਨਿਕਲਣਾ, ਯਾਨੀ ਕਿ ਕੰਮ ਕਰਨਾ, ਮੇਨ ਮਕਸਦ ਮੇਨ ਮੁੱਦਾ ਇਹੀ ਹੈ ਨਾ, ਅਤੇ ਇਸ ਕਰਕੇ ਫਿਰ ਤੁਸੀਂ ਆਪਣੇ ਨਾਲ ਕੰਟੈਕਟ ਕਰੋ, ਠੀਕ ਹੈ। ਬਾਕੀ ਅੱਗੇ ਦੀ ਵਲੋਗ ਨਾਲ ਜੁੜੇ ਰਹੋ ਵੀਡੀਓ। ਅਤੇ ਆ ਤੁਹਾਨੂੰ ਵਧੀਆ ਸਹੂਲਤ ਵੀ ਬਹੁਤ ਵਧੀਆ ਦਿੰਦੇ ਆ। ਅਤੇ ਮੈਂ ਤੁਹਾਨੂੰ ਦਿਖਾਉਣਾ ਰੂਮ ਉਹਨਾਂ ਨੇ ਕਿੰਨਾ ਆਪਾਂ ਨੂੰ ਵਧੀਆ ਦਿੱਤਾ, ਫੁੱਲੀ ਏਅਰ ਕੰਡੀਸ਼ਨ ਰੂਮ ਹੈਗਾ, ਐਲ ਸੀ ਡੀਆਂ ਵਗੈਰਾ ਲੱਗੀਆਂ, ਸਮਾਰਟ ਸਾਰਾ ਕੁਛ, ਠੀਕ ਹੈ। ਅਤੇ ਮੈਂ ਨਾਲ ਵੈਸੇ ਫੈਮਿਲੀ ਲੈ ਕੇ ਆਇਆ, ਤੁਸੀਂ ਇਕੱਲੇ ਵੀ ਆ ਸਕਦੇ ਹੋ। ਮੇਰੇ ਨਾਲ ਮੇਰਾ ਬੇਬੀ ਐਂਡ ਵਾਈਫ ਪਏ ਆ। ਹੈਲੋ ਦੋਸਤੋ, ਕੀ ਹਾਲ ਚਾਲ ਆ ਫਰੈਂਡ ਬ్రో ਸਭ ਦਾ, ਠੀਕ ਠਾਕ ਹੋ? ਅਤੇ ਉਮੀਦ ਆ ਸਾਰੇ ਠੀਕ ਹੋਵੋਗੇ ਅਤੇ ਆਪਾਂ ਵੀ ਤੁਹਾਡੀ ਦੁਆ ਨਾਲ ਠੀਕ ਆ ਬਈ। ਅਗਲਾ ਦਿਨ ਆ ਗਿਆ ਛੱਬੀ ਤਰੀਕ ਅਤੇ ਪੇਪਰ ਟੋਫਲ ਦਾ ਮੇਰਾ ਸੀਗਾ ਅੱਜ ਐਗਜ਼ਾਮ। ਫਾਈਨਲੀ ਐਗਜ਼ਾਮ ਆਪਣਾ ਹੋ ਗਿਆ ਬਾਈ, ਬਹੁਤ ਵਧੀਆ ਹੋਇਆ ਹੈਗਾ। ਸਕੋਰ 'ਤੇ ਡਿਪੈਂਡ ਆ ਹੁਣ, ਸ਼ਾਇਦ ਚੁਹੱਤਰ ਪਝੱਤਰ ਕੁ ਆ ਜਾਣ ਆਪਾਂ ਨੂੰ, ਇੰਨੇ ਬਹੁਤ ਆ, ਖਾਧੇ ਪੀਤੇ ਮੁੱਕਦੇ ਨਹੀਂ। ਅਤੇ ਜੇ ਟੋਫਲ ਦਾ ਐਗਜ਼ਾਮ ਤੁਹਾਡੇ ਤੋਂ ਕੋਈ ਐਗਜ਼ਾਮ ਨਹੀਂ ਨਿਕਲਦਾ, ਸਟੂਡੈਂਟ ਵੀਜ਼ੇ 'ਤੇ ਜਾਣਾ ਚਾਹੁੰਦੇ ਆ ਤਾਂ ਪੱਕਾ ਸੰਪਰਕ ਕਰਨਾ ਆਪਣੇ ਨਾਲ, ਠੀਕ ਹੈ। ਅਤੇ ਇਹਦੇ 'ਤੇ ਮੈਂ ਤੁਹਾਡਾ ਨੰ ਆਪਣਾ ਨੰਬਰ ਲਾ ਦੂੰਗਾ, ਤੁਸੀਂ ਪਲੀਜ਼ ਉਹ 'ਤੇ ਕਾਲ ਕਰ ਲਿਓ ਜਦੋਂ ਵੀ ਤੁਸੀਂ ਆਉਣਾ ਹੋਊਗਾ, ਐਗਜ਼ਾਮ ਦੇਣਾ ਹੋਊਗਾ, ਉਹਦੇ 'ਤੇ ਆਪਾਂ ਨੂੰ ਕਾਲ ਕਰਕੇ ਪਹਿਲਾਂ ਪੁੱਛ ਲਿਓ ਵੀ ਹਾਂ ਕਿਵੇਂ ਕਿਵੇਂ ਸਿਸਟਮ ਆ। ਬਹੁਤ ਵਧੀਆ ਸਿਸਟਮ ਹੈ, ਕੁਛ ਵੀ ਤੁਸੀਂ ਨਹੀਂ ਕਰਨਾ, ਸਭ ਕੁਛ ਖੁਦ ਖੁਦ ਉਹ ਆਪਣੇ ਆਪ ਕਰਦੇ ਆ ਬਈ। ਜੇ ਆਪਾਂ ਹਾਂ ਪੈਸੇ ਲੱਗਣੇ ਆ, ਜੇ ਆਪਾਂ ਆਪਾਂ ਕਰਨਾ ਨਾ, ਅਤੇ ਆਪਣੇ ਤੋਂ ਬਹੁਤ ਔਖਾ ਐਗਜ਼ਾਮ ਨਿਕਲਦਾ, ਬਹੁਤ ਘੱਟ ਨੰਬਰ ਪੈਂਹਠ ਸੱਤਰ ਮਸਾਂ ਹੀ ਪੈਂਹਠ ਕੁ ਨੰਬਰ ਲੈ ਕੇ ਜਾਂਦਾ ਬੰਦਾ, ਠੀਕ ਹੈ। ਹੁਣ ਅਸੀਂ ਇੱਥੋਂ ਚੱਲਣ ਲੱਗੇ ਹਾਂ, ਮੋਰਨਿੰਗ ਦਾ ਟਾਈਮ ਆ ਸਾਢੇ, ਮੇਰਾ ਪੇਪਰ ਸੀਗਾ ਮੋਰਨਿੰਗ ਸਾਢੇ ਤਿੰਨ ਵਜੇ, ਮੈਂ ਉੱਠਿਆ ਸੀਗਾ ਜੀ ਢਾਈ ਵਜੇ, ਸਾਢੇ ਤਿੰਨ ਵਜੇ ਨੂੰ ਮਸਾਂ ਤਿਆਰ ਹੋ ਕੇ ਮੈਂ ਪੇ ਐਗਜ਼ਾਮ ਦੇਣ ਲਈ ਬੈਠਾ ਮੋਰਨਿੰਗ ਮੋਰਨਿੰਗ ਅਤੇ ਨੌ ਪੌਣੇ ਨੌ ਵਜੇ ਤੱਕ ਮੇਰਾ ਪੇਪਰ ਖਤਮ ਹੋਇਆ। ਵਿੱਚ ਦੀ ਲੈਪਟੋਪ ਖਰਾਬ ਹੋ ਗਿਆ ਭਰਾਵਾ, ਉਹਦਾ ਕੀਬੋਰਡ ਦਾ ਕੰਮ ਕਰਨੋਂ ਹਟ ਗਿਆ, ਫਿਰ ਦੁਬਾਰਾ ਤੋਂ ਸਟਾਰਟ, ਫਿਰ ਤੋਂ ਵਿਚਾਲਿਓਂ ਸਟਾਰਟ ਕੀਤਾ ਦੂਜਾ ਲੈਪਟੋਪ ਲੈ ਕੇ, ਅਤੇ ਬਹੁਤ ਵਧੀਆ ਹੋ ਗਿਆ ਯਾਨੀ ਕਿ ਐਗਜ਼ਾਮ ਯਾਰ। ਹੁਣ ਇੱਥੇ ਹਿਸਾਰ ਤੋਂ ਤੁਰਦੇ ਹਾਂ, ਅੱਠ ਨੌ ਵੱਜ ਗਏ, ਨੌ ਵਜੇ ਪੇਪਰ ਖਤਮ ਹੋ ਗਿਆ ਐਗਜ਼ਾਮ ਆਪਣਾ। ਅਤੇ ਅਸੀਂ ਇੱਥੋਂ ਹੁਣ ਸਮਾਨ ਪੈਕ, ਆਪਾਂ ਆਪਣੇ ਕੱਪੜੇ ਕੁੱਪੜੇ ਬਈ ਪੈਕ ਕਰਨ ਲੱਗੇ ਹੁਣ ਸਾਰਾ ਸਮਾਨ। ਨੌ ਵੱਜ ਗਿਆ ਅਤੇ ਨਿਕਲਦੇ ਹਾਂ ਫਿਰ, ਦੇਖਦੇ ਹਾਂ ਹੁਣ ਅੱਗੇ ਕਿੱਥੇ ਜਾਣਾ, ਸ਼ਾਇਦ ਵਾਪਸੀ ਚੱਲਦੇ ਹਾਂ। ਬੱਚਾ ਰੋਂਦਾ ਆਪਣਾ ਯਾਰ, ਵੀ ਨੂੰ ਬਹੁਤ ਤੰਗ ਕਰਦਾ ਗਾ, ਅਤੇ ਇਹਨੂੰ ਵੀ ਲੈ ਕੇ ਆਉਣਾ, ਨਾਲ ਸਮਾਨ ਵੀ ਹੈਗਾ, ਇਸ ਕਰਕੇ ਵਲੋਗ ਬੱਚੇ ਨਾਲ ਬਣਾਉਣਾ ਤਾਂ ਬਹੁਤ ਔਖਾ ਯਾਰ।
ਹਾਂਜੀ, ਕੀ ਹਾਲ ਆ ਦੋਸਤੋ? Finally ਆਪਾਂ ਟੋਫਲ ਦਾ ਐਗਜ਼ਾਮ ਦੇ ਕੇ ਪਹੁੰਚ ਗਏ ਹਾਂ ਬਾਈ ਜੀ ਸਿਰਸਾ ਹਿਸਾਰ ਤੋਂ। ਤੁਹਾਨੂੰ ਪਤਾ ਹੀ ਆ ਨੌ ਕਿੰਨੇ ਵਜੇ ਚੱਲੇ ਸੀ ਆਪਾਂ ਜਲਦੀ ਹੈ ਨਾ, ਤੇ ਨੌ ਵਜੇ ਐਗਜ਼ਾਮ ਖਤਮ ਹੋਇਆ ਸੀ। ਉਸ ਤੋਂ ਬਾਅਦ ਆਪਾਂ ਤੁਰੇ ਸੀਗੇ ਤੇ ਬੱਸ ਪੂਰੀ ਖਾਲੀ ਆ, ਜੱਟ ਐਂਡ ਜੂਲੀਅਟ ਇਕੱਲੇ ਹੀ ਆ ਦੋਨੇ ਪਾਸੇ 'ਚ, ਤੇ ਜਾਂ ਡਰਾਈਵਰ ਤੇ ਜਾਂ ਕੰਡਕਟਰ ਆ ਬਾਈ। Finally ਮਿੱਤਰੋ ਪਹੁੰਚ ਗਏ ਆਪਾਂ ਆਪਣੇ ਪਿੰਡ। ਹੁਣੇ ਆ ਕੇ ਡਿੱਗਿਆ ਵਾ। ਬਹੁਤ ਜ਼ਿਆਦਾ ਯਾਰ ਗਰਮੀ ਆ ਨਾ, ਨਹੀਂ ਜਾਣਾ ਚਾਹੀਦਾ ਇਹੋ ਜਿਹੇ ਦਿਨਾਂ 'ਚ, ਪਰ ਮਜਬੂਰੀ ਹੁੰਦੀ ਹੈ ਜਦੋਂ ਉੱਥੇ ਜਾਣਾ ਹੀ ਪੈਂਦਾ ਨਾ। ਪਰ ਗਏ, ਚਲੋ ਵਧੀਆ ਰਿਹਾ ਸਾਰਾ ਸਫ਼ਰ ਵੀ ਸਹੀ ਸੀਗਾ, ਪੇਪਰ ਪੂਪਰ ਵਧੀਆ ਹੋ ਗਿਆ। ਹੁਣ ਰਿਜ਼ਲਟ ਦੀ ਵੇਟ ਆ, ਠੀਕ ਹੈ। ਜਿੱਦੇ ਰਿਜ਼ਲਟ ਆ ਗਿਆ ਆਪਾਂ ਤੁਹਾਨੂੰ ਦੱਸਾਂਗੇ, ਵਲੋਗ ਉਹਦਾ ਵੀ ਪਾਵਾਂਗੇ। ਟੋਫਲ ਦਾ ਜੇ ਤੁਹਾਨੂੰ ਕੋਈ ਮਤਲਬ ਬਾਹਰ ਜਾਣਾ ਚਾਹੁੰਦਾ, ਕੋਈ ਆਈਲੈਟਸ, ਪੀਟੀਈ ਕੁਛ ਨਹੀਂ ਕਰਨ ਦੀ ਜ਼ਰੂਰਤ ਯਾਰ, ਸਿੱਧਾ ਟੋਫਲ ਦਾ ਘਰੇ ਬਹਿ ਕੇ ਐਗਜ਼ਾਮ ਦੇ ਦਿਓ ਤੇ ਬਸ ਤੁਹਾਡੇ ਜੇ ਨੰਬਰ ਇਕਹੱਤਰ ਬਹੱਤਰ ਆ ਗਏ, ਛੋਟੇ ਮੋਟੇ ਵਧੀਆ ਕੰਟਰੀ 'ਚ ਜਾ ਵੜੋਗੇ। ਚਾਹੀਦੇ ਤਾਂ ਆਪਾਂ ਨੂੰ ਚੁਹੱਤਰ ਪਝੱਤਰ ਕੁ ਹੁੰਦੇ ਹੈਗੇ, ਇੰਨੇ ਕੁ ਆ ਗਏ ਤਾਂ ਚਲੋ ਬਹੁਤ ਆ, ਬਹੱਤਰ ਕੁ ਵੀ ਆ ਗਏ ਤਾਂ ਵੀ ਆਪਣਾ ਪਾਸ ਹੈ। ਤੇ ਚਲੋ ਫਿਰ ਅੱਜ ਦਾ ਵਲੋਗ ਆਪਾਂ ਇੱਥੇ ਹੀ ਸਟਾ ਖਤਮ ਕਰਦੇ ਹਾਂ ਹੈ ਨਾ, ਤੇ ਕੱਲ੍ਹ ਨੂੰ ਮਿਲਦੇ ਹਾਂ ਫਿਰ ਨੈਕਸਟ ਵਲੋਗ 'ਚ। ਬਾਕੀ ਹੁਣ ਜਦੋਂ ਰਿਜ਼ਲਟ ਆਊਗਾ ਉਦੋਂ ਵੀ ਆਪਾਂ ਵਲੋਗ ਪਾਵਾਂਗੇ ਤੇ ਜ਼ਰੂਰ ਦੇਖਿਓ ਕਿੰਨੇ ਨੰਬਰ ਆਏ ਆ ਆਪਣੇ, ਕਿਵੇਂ ਸਿਸਟਮ ਸਾਰਾ ਤੁਹਾਨੂੰ ਦੱਸ ਦਾਂਗੇ ਸਾਰਾ ਆਪਾਂ। ਜਿਵੇਂ ਤੁਸੀਂ ਵੀ ਕਰਨਾ ਹੋਇਆ, ਚਾਹਵਾਨ ਹੋਏ ਤੇ ਜ਼ਰੂਰ ਸੰਪਰਕ ਕਰਿਓ, ਠੀਕ ਹੈ ਜੀ, ਓਕੇ।